ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵਿਦਿਆਰਥੀਓ, ਸਟੇਟ ਵੱਲੋਂ ਇੱਕ ਜਾਣਕਾਰੀ ਦਿੱਤੀ ਗਈ ਹੈ ਜੋ ਕਿ ਸਤੰਬਰ ਪ੍ਰੀਖਿਆਵਾਂ ਦੇ ਰਿਲੇਟਡ ਹੈ ਜੀ, ਕਿ ਜੋ ਸਤੰਬਰ ਵਿੱਚ ਤੁਹਾਡੇ ਪੇਪਰ ਹੋ ਰਹੇ ਹਨ, ਚਾਹੇ ਉਹ ਗਣਿਤ ਦੇ ਵਿਸ਼ੇ ਦਾ ਪੇਪਰ ਹੈ, ਇਸ ਵਿੱਚ ਮੈਥ ਵਿਸ਼ਾ ਲਿਖਿਆ ਹੋਇਆ ਹੈ, ਚਾਹੇ ਤੁਹਾਡਾ ਉਹ ਮੈਥ ਵਿਸ਼ਾ ਹੈ, ਚਾਹੇ ਉਹ ਸਾਇੰਸ ਵਿਸ਼ਾ ਹੈ, ਐਸਐਸ ਵਿਸ਼ਾ ਹੈ, ਇਹ ਤਿੰਨ ਵਿਸ਼ਿਆਂ ਦੀ ਮੇਨ ਗੱਲ ਕੀਤੀ ਹੈ ਜੀ ਕਿ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਇਹ ਤਿੰਨੇ ਹੀ ਵਿਸ਼ਿਆਂ ਦੇ ਵਿੱਚ ਜੋ ਆਬਜੈਕਟਿਵ ਪ੍ਰਸ਼ਨ ਆਉਂਦੇ ਹਨ, ਜੋ ਤੀਹ ਨੰਬਰ ਵਾਲਾ ਜੋ ਪਹਿਲਾ ਪਾਰਟ ਹੈ, ਉਹ ਸੀਈਪੀ ਨਾਲ ਸੰਬੰਧਿਤ ਜੋ ਵਰਕਸ਼ੀਟਾਂ ਹਨ ਉਹਨਾਂ ਵਿੱਚੋਂ ਪਾਇਆ ਜਾਏਗਾ। ਤੇ ਤੁਹਾਨੂੰ ਮੈਂ ਇਹ ਵੀ ਹੁਣ ਇਸ ਵੀਡੀਓ ਵਿੱਚ ਸਾਰਾ ਕੁਝ ਦੱਸੂੰਗਾ ਕਿ ਜੋ ਸੀਈਪੀ ਦੀਆਂ ਸ਼ੀਟਾਂ ਹਨ ਉਹਨਾਂ ਦੀ ਤਿਆਰੀ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਹੈ ਜੀ। ਤੁਹਾਨੂੰ ਸਾਰਾ ਕੁਝ ਇਸ ਵੀਡੀਓ ਵਿੱਚ ਦੱਸਿਆ ਜਾਏਗਾ ਕਿ ਜੋ ਸੀਈਪੀ ਦੀਆਂ ਸ਼ੀਟਾਂ ਹਨ ਉਹ ਤੁਸੀਂ ਕਿੱਥੋਂ ਪਤਾ ਕਿੱਥੋਂ ਲੈ ਸਕਦੇ ਹੋ, ਉਸ ਦੀਆਂ ਸੋਲਡ ਜੋ ਸ਼ੀਟਾਂ ਹਨ ਤੁਹਾਨੂੰ ਕਿਸ ਤਰ੍ਹਾਂ ਉਹ ਮਿਲ ਸਕਦੀਆਂ ਹਨ। ਸਾਰੇ ਹੀ ਵਿਸ਼ਿਆਂ ਦੀਆਂ, ਮੈਥ ਵਿਸ਼ੇ ਦੀਆਂ, ਸਾਇੰਸ ਅਤੇ ਐਸਐਸ ਵਿਸ਼ੇ ਦੀਆਂ ਜੋ ਸੀਈਪੀ ਕੰਪੀਟੈਂਸੀ ਇਨਹਾਂਸਮੈਂਟ ਜੋ ਪਲਾਨ ਹੈ ਚੱਲ ਰਿਹਾ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਦਾ, ਸਿੱਖਿਆ ਵਿਭਾਗ ਦਾ, ਉਸ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਸੀਈਪੀ ਦੇ ਜੋ ਸ਼ੀਟਾਂ ਹਨ, ਵਰਕਸ਼ੀਟਾਂ ਹਨ, ਉਹਨਾਂ ਦੀ ਤਿਆਰੀ ਕਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਇਹ ਸਾਰਾ ਕੁਝ ਆਪਾਂ ਜਾਣਾਂਗੇ ਜੀ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਹੈ ਕਿ ਇਹਨਾਂ ਵਰਕਸ਼ੀਟਾਂ ਵਿੱਚੋਂ ਤੀਹ ਨੰਬਰ ਦਾ ਜੋ ਪਹਿਲਾ ਪਾਰਟ ਹੈ ਉਹ ਆਏਗਾ ਤੇ ਖਾਲੀ ਥਾਵਾਂ ਭਰੋ ਤੇ ਸਹੀ ਗਲਤ ਵਾਲੇ ਜੋ ਪ੍ਰਸ਼ਨ ਹਨ ਉਹ ਅਲੱਗ ਤੌਰ ਤੇ ਜੋ ਸਤੰਬਰ ਦੀ ਪ੍ਰੀਖਿਆ ਉਸ ਦੇ ਵਿੱਚ ਨਹੀਂ ਪਾਏ ਜਾਣਗੇ। ਇਸ ਲਈ ਤੁਸੀਂ ਜੋ ਸੀਈਪੀ ਦੀਆਂ ਸ਼ੀਟਾਂ ਹਨ ਉਹਨਾਂ ਦੀ ਹੀ ਚੰਗੀ ਤਰ੍ਹਾਂ ਤਿਆਰੀ ਕਰਨੀ ਹੈ। ਤੇ ਹੁਣ ਤੁਹਾਨੂੰ ਮੈਂ ਦੱਸ ਰਿਹਾ ਹਾਂ ਕਿ ਜੋ ਸੀਈਪੀ ਦੀਆਂ ਸ਼ੀਟਾਂ ਹਨ ਉਹ ਤੁਹਾਨੂੰ ਕਿੱਥੋਂ ਮਿਲਣਗੀਆਂ ਜੀ। ਤੇ ਇਸ ਨੂੰ ਜੋ ਸੀਈਪੀ ਦੀਆਂ ਸ਼ੀਟਾਂ ਹੈ ਉਸ ਦੇ ਲਈ ਤੁਸੀਂ ਕੀ ਕਰਨਾ ਹੈ, ਆਪਣੇ ਫੋਨ ਦੇ ਉੱਪਰ ਪਹਿਲਾਂ ਯੂਟਿਊਬ ਨੂੰ ਖੋਲ੍ਹ ਲੈਣਾ ਹੈ ਜੀ। ਯੂਟਿਊਬ ਨੂੰ ਖੋਲ੍ਹ ਕੇ ਤੇ ਉਸਦੇ ਜੋ ਸਰਚ ਬਾਰ ਹੈ, ਸਰਚ ਬਾਰ ਵਿੱਚ ਤੁਸੀਂ alpha studywell ਜੋ ਚੈਨਲ ਹੈ ਇਸ ਤਰ੍ਹਾਂ ਤੁਸੀਂ ਲਿਖ ਦੇਣਾ ਹੈ ਤੇ ਉਸ ਨੂੰ ਸਰਚ ਕਰ ਲੈਣਾ ਹੈ ਜੀ। ਇੱਥੇ ਤੁਸੀਂ alpha studywell ਲਿਖ ਕੇ ਤੇ ਦੇਖੋ ਅਲਫਾ ਇਸ ਤਰ੍ਹਾਂ ਪੂਰਾ ਤੁਸੀਂ ਲਿਖ ਕੇ ਚੈਨਲ ਦਾ ਨਾਮ alpha studywell ਤੇ ਉਸ ਨੂੰ ਸਰਚ ਕਰ ਲੈਣਾ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਦੇਖਣਾ ਹੈ ਕਿ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ ਜੀ। ਤੇ ਜਦੋਂ ਤੁਸੀਂ ਉੱਥੇ ਸਬਸਕ੍ਰਾਈਬ ਕਰ ਲਓਗੇ ਤੇ ਉੱਥੇ ਲਿਖਿਆ ਆਏਗਾ ਸਬਸਕ੍ਰਾਈਬਡ, ਸਬਸਕ੍ਰਾਈਬਡ ਆ ਜਾਏਗਾ। ਇਟ ਮੀਨ ਤੁਸੀਂ ਉਸ ਨੂੰ ਸਬਸਕ੍ਰਾਈਬ ਕਰ ਲਿਆ ਹੈ। ਜੇਕਰ ਸਬਸਕ੍ਰਾਈਬ ਲਿਖਿਆ ਹੈ ਤਾਂ ਉਸ ਨੂੰ ਸਬਸਕ੍ਰਾਈਬਡ ਕਰ ਲੈਣਾ ਹੈ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰਕੇ ਤੇ ਆਲ ਦੇ ਨੋਟੀਫਿਕੇਸ਼ਨ ਤੇ ਔਨ ਜ਼ਰੂਰ ਕਰ ਲੈਣਾ ਹੈ ਬੈਲ ਆਈਕਨ ਨੂੰ। ਤੇ ਇਹ ਦੇਖੋ, ਤੁਹਾਨੂੰ ਮੈਂ ਕਰਕੇ ਵੀ ਦਿਖਾ ਦਿੰਦਾ ਹਾਂ ਕਿ ਕਿਸ ਤਰ੍ਹਾਂ ਕਰਨਾ ਹੈ। ਇਸ ਤਰ੍ਹਾਂ ਤੁਸੀਂ ਸਬਸਕ੍ਰਾਈਬ ਦੇ ਬਟਨ ਤੇ ਦਬਾਉਂਗੇ ਤੇ ਇਹ ਦੇਖੋ ਸਬਸਕ੍ਰਾਈਬ ਲਿਖਿਆ ਆ ਗਿਆ ਆਪਣੇ ਕੋਲ। ਹੁਣ ਇਹ ਨਾਲ ਜੋ ਬੈਲ ਆਈਕਨ ਹੈ, ਇਹ ਜੋ ਬੈਲ ਆਈਕਨ ਹੈ ਇਸ ਤੇ ਤੁਸੀਂ ਕੀ ਕਰਨਾ ਹੈ, ਪ੍ਰੈਸ ਕਰਕੇ ਤੇ ਆਲ ਦਾ ਜੋ ਨੋਟੀਫਿਕੇਸ਼ਨ ਉਸ ਨੂੰ ਇਸ ਤਰ੍ਹਾਂ ਔਨ ਕਰ ਲੈਣਾ ਹੈ ਜੀ। ਤੇ ਉਸ ਤੋਂ ਬਾਅਦ ਦੇਖੋ ਜੀ, ਇਸ ਤਰ੍ਹਾਂ ਤੁਸੀਂ ਫਿਰ ਲੋਗੋ ਤੇ ਕਲਿੱਕ ਕਰਨਾ ਹੈ ਜੀ। ਲੋਗੋ ਤੇ ਕਲਿੱਕ ਕਰਾਂਗੇ ਤਾਂ ਆਪਣੇ ਕੋਲ ਇਸ ਤਰ੍ਹਾਂ ਦੀ ਤੁਹਾਡੇ ਕੋਲ ਵਿੰਡੋ ਖੁੱਲ੍ਹ ਜਾਏਗੀ। ਤੇ ਹੁਣ ਦੇਖੋ, ਨੀਚੇ ਆਪਣੇ ਕੋਲ ਇੱਕ ਆਪਸ਼ਨ ਆ ਰਹੀ ਹੈ, ਇਹ ਦੇਖੋ ਜੀ, ਪਲੇ ਲਿਸਟ। ਤੁਸੀਂ ਪਲੇ ਲਿਸਟ ਦੀ ਜੋ ਆਪਸ਼ਨ ਤੇ ਕਲਿੱਕ ਕਰ ਦੇਣਾ ਹੈ ਤੇ ਇੱਥੇ ਦੇਖੋ, ਪਲੇ ਲਿਸਟ ਦੇ ਵਿੱਚ ਪਹਿਲੇ ਤੁਹਾਡੇ ਕੋਲ ਆ ਰਿਹਾ ਹੈ ਸਤੰਬਰ ਦੇ ਪੇਪਰ ਤੇ ਦੂਸਰੇ ਨੰਬਰ ਤੇ ਹੈ ਕੰਪੀਟੈਂਸੀ ਟੈਸਟ। ਇਹ ਕੰਪੀਟੈਂਸੀ ਟੈਸਟ ਦੇ ਵਿੱਚ ਜਾ ਕੇ ਤੁਸੀਂ ਜੋ ਸ਼ੀਟਾਂ ਹਨ, ਇੱਕ ਸ਼ੀਟ ਤੋਂ ਲੈ ਕੇ ਅੱਠ ਸ਼ੀਟਾਂ ਤੱਕ ਤੁਹਾਨੂੰ ਸੋਲਿਊਸ਼ਨ ਮਿਲ ਜਾਣਗੇ। ਉਹ ਤੁਸੀਂ ਸੋਲਿਊਸ਼ਨ ਦੇਖ ਲੈਣੇ ਹਨ ਸਾਰੇ ਸਬਜੈਕਟਾਂ ਦੇ। ਕਿਹੜੇ ਕਿਹੜੇ ਸਬਜੈਕਟ ਦੇ ਦੇਖਣੇ ਹਨ ਜੀ? ਮੈਥ, ਸਾਇੰਸ ਤੇ ਐਸ ਐਸ। ਤੇ ਇਹ ਸਾਰੀਆਂ ਕਲਾਸਾਂ ਲਈ ਹੈ ਜੀ, ਛੇਵੀਂ ਤੋਂ ਲੈ ਕੇ ਦਸਵੀਂ ਤੱਕ। ਇਸੇ ਤਰ੍ਹਾਂ ਜੇਕਰ ਤੁਸੀਂ ਸਤੰਬਰ ਦੇ ਪੇਪਰ ਦੇਖਣਾ ਚਾਹੁੰਦੇ ਹੋ ਸਾਰੀਆਂ ਕਲਾਸਾਂ ਦੇ ਲੈ ਕੇ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ, ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਸਾਰੇ ਹੀ ਸਤੰਬਰ ਦੇ ਪੇਪਰ ਤੁਹਾਨੂੰ ਇਸ ਲਿੰਕ ਦੇ ਵਿੱਚ ਮਿਲ ਜਾਣਗੇ। ਜਦੋਂ ਤੁਸੀਂ ਇਸ ਲਿੰਕ ਤੇ ਕਲਿੱਕ ਕਰੋਗੇ, ਜਦੋਂ ਇੱਥੇ ਕਲਿੱਕ ਕਰੋਗੇ ਤੇ ਦੇਖੋ ਨੀਚੇ ਜਾਓਗੇ ਤੇ ਤੁਹਾਨੂੰ ਸਾਰੀਆਂ ਹੀ ਕਲਾਸਾਂ ਦੇ ਅੱਠਵੀਂ, ਦਸਵੀਂ, ਨੌਵੀਂ, ਸੱਤਵੀਂ, ਸਾਰੀਆਂ ਹੀ ਕਲਾਸਾਂ ਦੇ ਤੁਹਾਨੂੰ ਜੋ ਹੈ, ਇਹ ਦੇਖੋ, ਗਿਆਰ੍ਹਵੀਂ ਬਾਰ੍ਹਵੀਂ ਦੇ ਪੇਪਰ ਵੀ ਵਿੱਚ ਮੈਂ ਪਾਏ ਹੋਏ ਹਨ। ਇਸ ਲਈ ਸਾਰੀਆਂ ਹੀ ਕਲਾਸਾਂ ਦੇ ਤੁਹਾਨੂੰ ਪੇਪਰ ਇੱਥੇ ਮਿਲ ਜਾਣਗੇ। ਤੇ ਜਿਵੇਂ ਤੁਸੀਂ ਬਾਹਰ ਆ ਕੇ ਇਸ ਲਿੰਕ ਤੇ ਕਲਿੱਕ ਕਰੋਗੇ, ਇਸ ਲਿੰਕ ਤੇ ਤੁਹਾਨੂੰ ਜੋ ਕੰਪੀਟੈਂਸੀ ਦੇ ਰਿਲੇਟਡ ਸ਼ੀਟਾਂ ਹਨ, ਸਾਰੀਆਂ ਹੀ ਸ਼ੀਟਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ, ਸਾਰੀਆਂ ਹੀ ਕਲਾਸਾਂ ਦੀਆਂ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਇਹ ਸਾਰੀਆਂ ਸ਼ੀਟਾਂ ਤੁਹਾਨੂੰ ਮਿਲ ਜਾਣਗੀਆਂ। ਤੇ ਇਹਨਾਂ ਸ਼ੀਟਾਂ ਦੀ ਤੁਸੀਂ ਤਿਆਰੀ ਚੰਗੀ ਤਰ੍ਹਾਂ ਕਰਕੇ ਜਾਣੀ ਹੈ, ਕਿਉਂਕਿ ਵਿਭਾਗ ਵੱਲੋਂ ਕਿਹਾ ਗਿਆ ਹੈ ਕਿ ਜੋ ਪਹਿਲੇ ਤੀਹ ਨੰਬਰ ਦਾ ਪੇਪਰ ਹੈ, ਉਹ ਇਹਨਾਂ ਸ਼ੀਟਾਂ ਦੇ ਵਿੱਚੋਂ ਹੀ ਆਵੇਗਾ ਜੀ। ਹੋਪ ਹੈ ਕਿ ਇਸ ਨੂੰ ਤੁਹਾਨੂੰ ਸਾਰੀ ਹੀ ਜੋ ਜਾਣਕਾਰੀ ਪ੍ਰੋਵਾਈਡ ਕਰਵਾਈ ਗਈ ਹੈ, ਉਹ ਅੱਛੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਅੱਛੀ ਲੱਗੀ ਹੈ ਤੇ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਹੈ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੈ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਕੇ ਆਲ ਦੇ ਨੋਟੀਫਿਕੇਸ਼ਨ ਨੂੰ ਜ਼ਰੂਰ ਔਨ ਕਰ ਲੈਣਾ ਹੈ ਜੀ। ਤੇ ਹੁਣ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ। ਉਦੋਂ ਤੱਕ ਲਈ ਧੰਨਵਾਦ।